ਲੋ ਜੀ, ਤੇਲ ਪਵਾ ਚੁੱਕੇ ਆ ਤੇ ਅੱਜ ਅਸੀਂ ਚੱਲੇ ਆ ਮਾਸੀ ਕੋਲ ਮਾਜਰੀ ਬਗੌਰੇ। ਪਹਿਲਾ Vlog ਬਣਾਇਆ ਸੀ ਉਦੋਂ ਜਦੋਂ ਹਨਾ ਮਾਸੀ ਕੋਲ ਚੱਲੇ ਸੀ, ਤੇ ਅੱਜ ਆਪਣੇ 80 85 Vlog ਬਣ ਗਏ। ਇੱਕ ਸਬਸਕ੍ਰਾਈਬਰ ਸੀ ਉਦੋਂ, 500-600 ਦੇ, 650, 500 ਦੇ ਅੱਪੜ ਗਏ ਆ ਸਬਸਕ੍ਰਾਈਬਰ, ਪਰ ਵਿੱਚ ਜੇ ਬਣਾਉਣੇ ਬੰਦ ਕਰਤੇ ਸਨ ਫਿਰ। ਪਹਿਲਾ Vlog ਅਸੀਂ ਇੱਥੋਂ ਬਣਾਇਆ ਸੀ, ਤੁਹਾਡੇ ਤੋਂ ਸ਼ੁਰੂ ਕੀਤਾ ਸੀ। ਹੋਰ ਵੇਹਨਾ ਨਾ Vlog ਸਾਡੇ ਕਿ ਨਹੀਂ ਵੇਹਨਾ ਸਾਰੇ? ਮੈਂ ਪਹਿਲਾ Vlog ਬਣਾਇਆ ਸੀ ਇੱਥੇ ਤੁਹਾਡੇ, ਪਹਿਲਾਂ ਜੋ ਪਹਿਲੀ ਵਾਰੀ ਬਣਾਉਣ ਲੱਗਿਆ ਨਾ, ਤੁਹਾਡੇ ਤੋਂ ਸ਼ੁਰੂ ਕੀਤਾ ਸੀ।
ਹਾਂ ਹਾਂ। ਅੱਛਾ ਤਾਜ, ਇਹ ਕੀ ਤਾਏ ਦਾ ਨਾਮ ਕੀ ਲੈਣਾ ਹੁੰਦਾ, ਦੱਸੋ।
ਕੁਲਦੀਪ ਸਿੰਘ।
ਉੱਚੀ ਸਾਰੀ ਆਖੋ, ਦੱਸੋ।
ਕੀ ਨਾ? ਕੁਲਦੀਪ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਕੁਲਦੀਪ ਰਫੂਜੀ।
ਹਾਂ, ਰਫੂਜੀ।
ਓਕੇ, ਕਿਆ ਬਾਤ ਹੈ।
ਬੜੇ ਸਿਆਣੇ ਬੱਚਾ ਬਣ ਕੇ। ਹਾਂ।
ਮੂਸੇ ਵਾਲੇ ਦਾ ਗਾਣਾ। ਠੀਕ, ਠੀਕ, ਠੀਕ।
ਪਾਣੀ ਘਰ ਦੇ ਪਾਣੀ ਪੀਤਾ।
ਅੱਛਾ, ਤਾਂ ਥੋੜਾ ਦੇਣੀ ਪਈ ਮੈਨੂੰ ਐਸੀ।
ਰਾਜ ਅਸੀਂ ਆਖਿਆ ਚੱਲ ਪਾਉਂਦੇ ਆ ਕਿਤੇ, ਬਹਿਨੇ ਆ, ਪੀਨੇ ਆ।
ਬੜੀਆਂ ਨੇ।
ਰੈਲੀ ਸੀ।
ਅੱਛਾ।
ਤੇ ਗੱਡੀਆਂ ਨਹੀਂ ਖਲੋਣ ਦਿੰਦੇ। ਜਾਓ ਜੀ, ਜਾਓ ਜੀ, ਲੰਘੋ ਜੀ, ਲੰਘੋ ਜੀ।
ਅੱਛਾ, ਬਸ ਮੈਂ ਕਿਹਾ ਠੰਡਾ ਹੋਗਾ ਨਾ, ਫਿਰ ਪੀਆਂਗੇ, ਠੀਕ ਹੈ? ਹਾਂ।
ਉਹਨਾਂ ਗਰਮ ਪਿਆ ਹੈ।
ਤੇਰੇ ਵਾਸਤੇ ਉਹ ਲਿਆਂਦੀ ਏ ਸਟਰਿੰਗ।
ਤਾਜ ਨਾ, ਕੀ ਹੋਇਆ? ਉਹ ਅੱਖਾਂ ਸੁੱਜੀਆਂ ਜਿਹੀਆਂ।
ਵੱਢ ਗਏ ਦੋ ਇਕੱਠੇ। ਹਾਂ। ਇਹ ਤੇ 3 ਦਿਨ ਸਕੂਲ ਨਹੀਂ ਗਿਆ, ਅੱਜ ਗਿਆ ਜੇ।
ਇੱਥੇ ਵੀ ਸੱਤਾ ਲੱਗਾ। ਸੱਤਾ ਤੇ ਪੈਲੀ ਵਾਹੁੰਦਾ ਪਿਆ ਸੀ ਯਾਰ। ਹੈਂ?
ਇੱਥੇ।
ਉਹ ਤੇ ਪੈਲੀ ਵਾਹੁੰਦਾ ਪਿਆ ਸੱਤਾ, ਤੂੰ ਹੁਣ ਉੱਤੇ ਲੱਗਾ ਸੱਤਾ।
ਕੋਲ ਬਹਿ ਕੇ ਗੱਲਾਂ ਕਰੀ ਹੁੰਦੇ ਆਰਾਮ ਨਾਲ, ਇੱਥੇ ਬਣਾ ਸੋਹਣੀ।
ਮੈਂ ਗਿਆ ਸਾਂ।
ਕਿਹਾ ਤਾਂ ਬਹਿ ਜਾ।
ਚਮਕੀਲੇ ਦੇ ਵੀ ਗਾਣੇ।
ਚਮਕੀਲੇ ਦਾ ਕਿਹੜਾ ਗਾਣਾ ਸੁਣਿਆ ਸੀ?
ਮੈਂ ਚਮਕੀਲੇ ਦਾ ਫੈਨ।
ਹਾਂ, ਗਾਣਾ।
ਹਾਂ, ਕਿਹੜਾ ਗਾਣਾ ਸੁਣਾ ਚਮਕੀਲੇ ਦਾ ਫਿਰ?
ਦੱਸੋ।
ਸੁਣਾ।
ਦੱਸੋ ਕਿਹੜਾ ਗਾਣਾ?
ਉਹ ਵਾਲਾ ਹੀ।
ਕਿਹੜਾ?
ਮਸਤਾਨੇ ਵਾਲਾ, ਉਹ ਵਾਲਾ।
ਆਇਆ।
ਸੁਣਾ ਦੇ। ਸੁਣਾਓ।
ਸੰਗ ਲੱਗਦੀ?
ਹਾਂ, ਸੁਣਾ ਨਾ, ਸੁਣਾਏਗਾ।
ਫਿਰ ਕਿਵੇਂ ਚਮਕੀਲੇ ਦੇ ਫੈਨ ਤੇ ਸੰਗਦੇ ਨਹੀਂ ਹੁੰਦੇ?
ਤੂੰਬੀ ਹੀ ਉਹਦੇ ਹੱਥ 'ਚ।
ਅੱਛਾ, ਤੂੰਬੀ ਤੇ ਸਾਡੇ ਕੋਲ ਹੈ ਨਹੀਂ ਭਰਾਵਾ।
ਲੁੰਗ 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 ਲੁੰਗ।
ਉਹ ਜਹਾਜ਼ ਤੁਹਾਡੇ 'ਚ ਤੇਲ ਮੁੱਕ ਗਿਆ? ਤੇ ਤੇਲ ਪਵਾਓ ਫਿਰ ਉਹਦੇ 'ਚ।
ਪਾਉਂਦੇ ਆ।
ਹੈਂ?
ਸੱਤਾ ਲਿਆਇਆ ਸੀ ਡੀਜ਼ਲ।
ਅੱਛਾ, ਹਾਂ, ਤੇ ਪਾਓ ਉਹਦੇ ਨੂੰ।
ਖੋਲ ਕੇ ਪੈਂਦਾ ਹੈ ਇੰਜ।
ਹੈਂ?
ਢੱਕਣ ਖੋਲ ਕੇ।
ਅੱਛਾ, ਠੀਕ, ਠੀਕ। ਇਹ ਆਈਲੈਟਸ ਕਰਕੇ ਮਤਲਬ ਇਹਦੇ ਤੇ ਜਾਏਗਾ ਫਿਰ? ਇਹ ਜਹਾਜ਼ ਤਾਂ ਖਿਲਾ ਰਿਹਾ ਇੱਥੇ। ਹੈਂ? ਆਈਲੈਟਸ ਕਰਕੇ ਜਾਏਗਾ?
ਆਈਲੈਟਸ ਤਾਂ ਵੱਡਾ ਹੋ ਗਿਆ।
ਆਹੋ, ਵੱਡਾ ਹੋ ਗਿਆ, ਓਨਾ ਚਿਰ ਜਹਾਜ਼ ਵੀ ਵੱਡਾ ਹੋ ਜਾਏਗਾ।
ਅੰਜਾ ਯੂਨੀਵਰਸਿਟੀ 'ਚ ਲੱਗਿਆ ਹੋਇਆ।
ਲੋ ਜੀ, ਮਾਸੜ ਜੀ ਆ ਗਏ ਨੇ। ਤੇ
ਬੋਲੋ। ਪਾਈਆ ਖੂਨ ਵੱਧ ਗਿਆ ਵੀ ਆ ਜਿਹੜੇ ਚਾਦਰਾਂ ਚੇਂਜ ਹੋ ਗਈਆਂ ਨੇ।
ਇਹ ਤਾਂ ਚੇਂਜ ਹੋਈ ਜਾਣੀ, ਪ੍ਰਾਹੁਣੇ ਆਉਣਾ।
ਪ੍ਰਾਹੁਣੇ ਆਉਣੇ।
ਅੱਛਾ ਜੀ। ਨਹੀਂ, ਅਸੀਂ ਤਾਂ ਦੱਸਿਆ ਹੀ ਨਹੀਂ ਕਿਸੇ ਨੂੰ।
ਦੱਸਿਆ ਕਿਉਂ ਨਹੀਂ?
ਨਾ ਸੱਚੀ।
ਕੋਮਲ ਬਿਨਾਂ ਦੱਸਿਆ ਕਦੀ ਹੁੰਦੀ ਨੀ।
ਭੈਣ ਚੋਦ ਟਾਰਚ ਚਲਾਈ ਵੀ ਪੈਲੀ ਦੀ ਕਮਾਲ ਵੇਖੋ ਬਈ, ਪਾਣੀ ਹਜੇ ਫਿਰਦਾ ਹੈ। ਉਹ ਕਿੰਨੇ ਫੁੱਟ ਏ ਪਾਣੀ? 10 12 ਫੁੱਟ ਹੈ ਨਾ?
12 12 12।
12 ਫੁੱਟ ਦੂਰ ਇਹਦੇ ਧਰਤੀ 'ਚ ਥੱਲੇ ਪਾਣੀ ਆ ਵੀ ਗਿਆ ਇੱਥੇ।
ਹਾਂ, ਮੇਰੇ ਪੈਰਾਂ 'ਚ ਪਾਣੀ ਫੁੱਲ ਹੈ ਇੱਥੇ ਆਵੇ।
ਤਾਂ ਹੀ ਮੈਂ ਤੁਰਿਆ ਨਾ, ਮੈਨੂੰ ਐਂ ਲੱਗਾ ਇਹ ਦਬਦੀ ਪਈ ਪੈਲੀ ਵੀ ਬੜੀ ਤਰੇੜ ਪਾੜਦੀ ਹੈ ਹਨਾ।
ਮੇਰੀ ਝੰਡੀ ਯਾਰ ਇਲਾਕੇ 'ਚ, ਇਹ ਪੈਲੀ ਦੀ ਝੰਡੀ ਹੈ, ਸੁਣ ਲੈ ਗੱਲ ਆ।
ਨਹੀਂ, ਇਹ ਪੈਲੀ ਤਰੇੜਾਂ ਪਾੜਦੀ ਹੈ ਸੁੱਕਦੀ ਜਦੋਂ।
ਹਾਂ ਹਾਂ, ਵਾਈ ਗੱਡ ਕੇ ਸੁਪਰ ਸੀਡਰ ਨਾਲ ਅੱਧਾ ਤਾਂ ਫੁੱਟ ਲੰਘਾਇਆ ਸੁਪਰ ਸੀਡਰ ਆ ਤਾਂ ਹੀ ਸੁਪਰ ਸੀਡਰ ਨੇ ਫਿੱਟਰ ਲਵਾਇਆ।
ਇਹ ਸੁੱਕੀ ਲੋਹਾ ਹੈ ਤੇ ਗਿੱਲੀ ਗੋਹਾ ਹੈ।
ਹਾਂ ਹਾਂ, ਲੈ ਚੁੱਕ ਕੇ ਤੂੰ ਡਲੀ ਚੁੱਕ ਕੇ ਵਿਖਾ ਦੇ, ਪੈਲੀ ਜਿਵੇਂ ਪਾਣੀ ਨਹੀਂ ਨਿਕਲਦਾ ਐਵੇਂ ਤੇਰੇ ਹੱਥੋਂ ਨਿਕਲ ਜਾਏਗੀ।
ਗਿੱਲੀ ਹੈ
ਹਾਂ ਹਾਂ।
ਤੇ ਪਾਣੀ ਹੋਰ ਤੂੰ ਵੇਖ ਭੱਜਿਆ ਵੇਖ ਕਿਵੇਂ ਆਉਂਦਾ। ਤੇ ਜਿਹੜਾ ਸਾਡਾ ਜਦੋਂ ਪਾਣੀ ਚੱਲਦਾ ਨਾ, ਧਰਤੀ ਬੁਲਬੁਲੇ ਮਾਰਦੀ ਹੈ।
ਉਹ ਇੱਕ ਉਹ ਸੁਣ ਸੁਣ, ਉਹ ਗੇੜੇ ਵੀ ਕਿਵੇਂ ਖਾਂਦਾ, ਇਹ ਤਰੇੜਾਂ ਦੇ ਗੇੜੇ ਖਾਂਦੇ ਆ। ਪਰ ਪਾਣੀ ਉਹ ਪਾਣੀ ਪਤਾ ਕਿੱਥੇ ਆ?
ਆਹ ਤਰੇੜ,
ਇਹ ਪਾਣੀ ਇੱਥੇ ਨਹੀਂ ਭਾਜੀ, ਇਹ ਪਾਣੀ ਇੱਧਰ ਆ ਗਿਆ।
ਹਾਂ, ਤਰੇੜ 'ਚ ਵੜਦਾ ਪਿਆ।
ਉਹ ਵੇਖ ਇੱਧਰ ਆ ਜਾ, ਉਹ 5 ਫੁੱਟ ਦਾ ਫਾਸਲਾ ਹੋ ਗਿਆ।
ਛੱਡੀ ਬੈਂਟਰੀ ਤੇਰੀ ਬੜਾ ਨਾ ਆ ਗਿਆ ਪਾਣੀ
ਆ ਨਹਿਰ ਕਰਕੇ ਬਣਦੀ, ਨਹਿਰ ਦੇ ਪਾਣੀ ਕਰਕੇ ਹੋ ਗਈ।
ਹੈ। ਕੁਛ ਨਹਿਰੀ ਪਾਣੀ ਲੱਗ ਗਿਆ,
ਆਹ ਵੇਲਾ ਹੁਣ, ਉਹ ਵੇਲਾ ਕਿੱਥੇ, 1 2 3 4 5 6 ਫੁੱਟ ਤੇ ਆ ਉਹ।
ਪਾਣੀ ਅਜੇ ਉਹ ਫਿਰਦਾ।
ਉਹ ਵੇਖ ਸਪੀਡ ਨਾਲ ਚੱਲਿਆ ਕਿੰਨਾ
ਤੇ ਹੋਰ ਮੈਂ ਵੇਖ, ਮੰਨ ਲਾ ਜਦੋਂ ਅਸੀਂ ਪਾਣੀ ਲਾਉਂਦੇ ਹਾਂ,
ਅੱਛਾ ਗੱਲ ਹੁਣ ਉਹ ਵੇਖ, ਉਹ ਵੇਖ ਪਾਣੀ ਕਿਵੇਂ ਤੁਰਨ ਡਿਆ ਉਹ
ਨਹੀਂ ਨਹੀਂ, ਜਿਵੇਂ ਅਸੀਂ ਪਾਣੀ ਲਾਉਂਦੇ ਹਾਂ, ਉਹ ਮੰਨ ਲਾ ਪਾਣੀ ਧਰਤੀ ਬੁਲਬੁਲੇ ਮਾਰਦੀ ਸਾਡੀ,
ਪਿੱਛੇ ਬਹਿ ਜਾਏਗਾ ਤੂੰ ਇੱਥੇ, ਇਹ ਨਹੀਂ ਮਾਰਦੀ।
ਇਹ ਇੱਥੇ ਤਰੇੜਾਂ 'ਚ ਵੜ ਜਾਂਦਾ ਤੇ ਬੁਲਬੁਲਾ ਕੀ ਮਾਰਨਾ।
ਇਹ
ਇੱਥੇ ਬਹਿ ਜਾ।
ਆਓ ਜੀ, ਪੂੜੀਆਂ ਆ ਗਈਆਂ, ਪੂੜੀਆਂ ਖਾਓ।
ਪੀੜ ਬਾਬਾ ਗੁੱਗਾ ਪੀੜ ਦਾ ਜੈ ਗੁੱਗਾ ਪੀੜ ਅਸਤਵਾਈ ਕੀ ਕਰ ਗਿਆ।
ਆਹ ਤਾਜ ਦਾ ਪ੍ਰਸ਼ਾਦਾ ਆ, ਵੇਖੋ।
ਆਹ ਵੇਖੋ ਜੀ, ਤਾਜ ਖਾਣ ਲੱਗਿਆ ਪ੍ਰਸ਼ਾਦਾ ਪੂੜੀ। ਇਹ
ਪਹਿਲੋਂ ਮਿਲਿਆ ਤਾਜ ਨੂੰ ਪ੍ਰਸ਼ਾਦਾ, ਬੱਚਿਆਂ ਦੂਜਿਆਂ ਨੂੰ ਬਾਅਦ ਚ।
ਮਿਲ ਗਿਆ।
ਨਮਕ ਪਾਵਾਂ ਲੱਸੀ?
ਹਾਂਜੀ, ਆ ਫਿਰ ਅਸੀਂ ਖਾ ਕੇ ਪੂੜੀਆਂ, ਅੱਛਾ ਫਿਰ ਦੁਪਹਿਰੇ ਕੀਤਾ ਆਰਾਮ।
ਫਿਰ ਸ਼ਾਮ ਨੂੰ ਅਸੀਂ ਗਏ ਸਨੌਰ ਤੇ ਇੱਥੇ ਸਮਾਨ ਲਿਆ ਕੁਛ, ਮਾਸੜ RCM 'ਚ ਕੰਮ ਕਰਦਾ। ਜੀ, ਇਹ ਨੇ RCM ਦੇ ਪ੍ਰੋਜੈਕਟ। ਸਤਿ ਸ੍ਰੀ ਅਕਾਲ ਜੀ।
ਹਾਂ, ਪ੍ਰਸ਼ਾਦੇ ਪੱਕਦੇ ਪਏ ਨੇ।
ਬਰਗਰ ਯਾਰ ਆ ਗਏ ਨੇ।
ਪ੍ਰਸ਼ਾਦੇ ਕਿ ਰੋਟੀਆਂ?
ਨਿਊਡਲਸ।
ਅੱਛਾ, ਅੱਜ ਪ੍ਰਸ਼ਾਦੇ ਨੇ।
ਪ੍ਰਸ਼ਾਦੇ, ਇਹ ਅੱਜ ਪ੍ਰਸ਼ਾਦੇ ਨੇ। ਹਾਂ ਵੇ, ਉਹ ਲਿਆ ਕੇ ਦਿਓ।